ਐਤਕੀ ਤੇ ਤੇਰੀ ਗੱਲ ਹੋ ਜੂਗੀ ਵੀ ਫਾਨੇ ਲਈ ਗਿਆ ਵਿੱਚ।
ਹੂੰ। ਨਹੀਂ ਮੈਨੂੰ ਐ- ਹਾਂ ਮੈਨੂੰ ਐਂ ਦੱਸ ਨਾ ਤੇਰਾ ਤੋਤਾ ਮਈ ਆਇਆ ਤੇ ਨਾ ਤੇਰਾ ਉਹ ਆਇਆ ਆਸ਼ਕ ਕੀ ਆ ਉਹਦਾ ਆ ਬਾਕੀ ਹਾਂ ਤੇਰਾ ਤੇਰਾ ਆਸ਼ਕ ਹੋ ਗਿਆ ਨਾ ਤੂੰਬਾ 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 ਹਾਂ ਨਾ ਤੂੰ
ਹਾਏ ਤੂੰ ਸਾਹਮਣੇ ਨਹੀਂ ਕਹੀਂ ਜਦੋਂ ਬਾਗੇ ਫੇਰ ਕਹਾਂਗੇ ਤੇ ਉਹਦਾ ਨਾਂ ਕੀ ਜਿਹੜਾ ਤੂੰਬਾ ਸਰ ਹਾਂ ਤੇ ਨਾਂ ਨਹੀਂ ਤੋਤੇ ਵਰਗੇ ਤੇ ਨਾ ਉਹ ਆਇਆ ਬੋਣਾ ਤੂੰਬਾ ਨਹੀਂ ਆਇਆ।
ਤੂੰਬਾ ਪੌਣਾ ਨਹੀਂ ਕਹਿਣਾ ਤੂੰਬਾ ਕਹਿਣਾ
ਤੂੰਬਾ
ਤੂੰ ਨਹੀਂ ਲੰਗੜਾ ਚ ਤੂੰ ਬਾ
ਮੈਨੂੰ ਕਹਿੰਦੀ ਪਾਪਾ ਤੂੰ
ਲੰਗੜਾ ਕਿੱਥੋਂ ਹੋਊ?
ਇੱਕ ਲੰਗੜਾ ਨਹੀਂ ਹੈਗਾ ਤੁਹਾਡੇ ਚਾਵਲੀ
ਪਾਪਾ ਤੂੰ ਬੜਾ ਲੱਗਦਾ ਸੀ।
ਤੇਰਾ ਆਸਕ ਜਿਹੜੇ ਗਰਬਾ ਜੋਤ ਰੱਖਿਆ ਸੀ ਤੂੰਬਾ।
ਓਏ ਉਹਦੀ ਤੇ ਪਹਿਲਾਂ ਵਾਲੀ ਜਾਨ ਦੀ ਗੱਲ ਕਰਨੀ ਉਹਦੀ।
ਅੱਛਾ ਉਹ
ਹਾਂ ਤੂੰਬਾ
ਉਹ ਤਾਂ ਕਹਿੰਦੇ ਕੁੱਟਿਆ ਉਹਦਾ ਹੁਣ ਹਟ ਕੇ ਡਰ ਗਿਆ ਉਹਨਾਂ ਦਾ।
ਤੂੰਬਾ ਹੈ ਮਰ ਜੋ ਐਡੇ ਸੋਹਣੇ ਮੁੰਡੇ ਦਾ ਨਾਂ ਤੂੰਬਾ ਰੱਖਤਾ।
ਹਾਂ ਦੱਸ ਦੇ ਕੁੱਟਿਆ। ਉਹ ਤਾਂ ਥੇ ਹੁਣ ਇਹਨਾਂ ਨੇ ਕੁੱਟ ਕੇ ਹਟਾ ਨਹੀਂ ਦੇਖ ਲਾ ਜੇ
ਤੂੰਬੇ ਵਰਗਾ ਹੋ ਕੋਈ।
ਪਤਾ ਹੀ ਨਹੀਂ
ਉਹ ਜੇ ਉਹ ਆਉਂਦਾ ਤੈਨੂੰ ਏਡੇ ਹਲਾਰੇ ਦਿੰਦਾ ਇੰਨੇ ਹਲਾਰੇ ਦਿੰਦਾ।
ਬਸ ਕਰ ਜਾ ਭੈਣ ਦਾ ਤੂੰ ਨੈਗੇਟਿਵ ਦੂਜੇ ਲੋਟਾਂ ਦੂਜੇ ਨੂੰ ਹਿਲਾ ਰਹੇ ਅੱਛਾ ਤੂੰ ਪੋਜ਼ਿਟਿਵ ਗੱਲਾਂ ਕਰੀਦਾ ਵਧੀਆ ਹੋਇਆ ਇਹ ਨਹੀਂ ਮਲੰਗ ਕੇ
ਨਹੀਂ ਇਹ ਤਾਂ ਮੈਂ ਊਂ ਕਹੀ ਉਹਨੇ ਕਿਹੜਾ ਸੀਨ ਚੱਲਦਾ ਸਾਡਾ।
ਹਾਂ ਉਹ ਬਦਲ ਜੂਗੇ।
ਠੀਕ ਹੈ ਹਾਂ ਕਲਾ ਚ ਰੱਖਣਾ ਤੇ
ਹਾਂ ਠੀਕ ਆ।
ਚੁੱਪ।
ਤੇ ਅਮਲੀ ਨੇ ਤਾਂ ਵਧੀਆ ਭਾਪੇ ਨੇ ਲਾਤੀ ਹਨਾ ਇਸ ਕੀ ਵਧੀਆ ਹੋਇਆ ਵੀ ਉਹੀ ਢਾਈ ਜਾਣੇ ਵੇਲੇ ਕਿੱਥੋਂ ਆਇਆ ਤੇ ਨਹੀਂ ਅਮਲੀ ਦੀ ਬਹੂ ਨੂੰ ਆਦਤ ਆ ਕਿ ਹਰੇਕ ਵਾਰੀ ਆਏ ਵਾਰੀ ਨਾ ਲੜਨਾ ਹੀ ਲੜਨਾ ਕੋਰ ਤੋਂ ਵਾਲੀਆਂ ਨਾਲ ਹਨਾ ਹਾਂ
ਚਮਕਾ
ਹਾਂ ਚੱਕਵੀਂ ਬੋਲੀ ਪਾ ਦੂੰ ਤੈਨੂੰ ਕੀ ਲੋੜ ਆ?
ਤੋ ਤੈਨੂੰ ਕੀ ਲੋੜ ਆ ਐ ਬਸ ਚੁਗਲੀਆਂ ਨਿੰਦਾ ਕਰ ਦੋ ਪੂਰੀ ਯਾਰ ਫੇਰ ਸਾਰੀ
ਨਹੀਂ ਚਿੱਟੇ ਸੂਟ ਵਾਲੀ ਦੀ ਸਲਵਾਰ ਹੀ ਦਿਸੇ ਗਈ ਨੀ ਭੈਣੇ ਲਾਲ ਲਾਲ।
ਹਾਏ ਹਾਏ ਉਹ ਵੀ ਖੱਬਣ ਤਾਂ ਉਹ ਸੌ ਰੁਪਏ ਦੇ ਘੱਗਰੇ ਵਾਲੀ ਮੈਂ ਤਾਂ ਜਗਾਤ ਕਰਾ ਤੀ ਇੱਥੇ
ਹਾਂ
ਘੱਗਰੇ ਵਾਲੀ ਦੇ ਵੀ ਚੱਕਣੇ।
ਕਰ ਦੂੰ ਮੈਂ ਚੱਕ
ਸਰ
ਚੱਲ
ਇੱਥੇ ਕਰਾਂ
ਭਾਂਡੇ ਚੱਕਣੇ ਆ ਦੱਸ ਦੇ ਸਾਨੂੰ ਭਾਂਡੇ ਚੱਕ ਕੇ ਉੱਧਰ ਤੁਰਨਾ।
ਬਾ ਆ ਮੈਂ ਉੱਥੇ ਹੀ ਬੈਠਾ
ਮੁੜ ਕੇ ਫਿਰ ਤੂੰ ਕਹੀ ਜਾਵੀਂ ਵੀ ਮੈਂ ਇੱਕ ਦਿੱਤ ਗਿਆ ਐਂ ਦਿੱਤ ਗਿਆ ਮੈਂ ਲਾਈ ਲੈ ਲਈ ਮੈਂ ਕਿਹਾ।
ਲਾ ਲਾ ਹੋਰ
ਪਿੱਛੇ ਹੋ ਜਾ।
ਗਾਲਾਂ ਦਊਗਾ ਭੈਣੇ ਤੇ ਬਾਲਾ ਵੇਖ ਭੈੜਾ ਹੈਗਾ ਫਿਰ।
ਮੈਂ ਕੀ
ਭਾਂਡੇ ਲੈ ਕੇ ਬਾਬਾ ਕੇ ਬਾਹਰ ਐਂਡ ਤੇ ਚੱਲ ਹੁਣ ਪੈਣੀ ਆਪਾਂ ਨਹੀਂ ਨਹੀਂ ਆਪਾਂ ਤਾਂ ਅੰਦਰ ਹੀ ਪੈ ਜਾਂਗੇ
ਨਾ ਨਾ ਚੱਲ।
ਤੂੰ ਆ ਦੋਨੇ ਚੱਕ ਲਈ।
ਤੂੰ ਪਰਾਤ ਚ ਚੱਕ ਲਾ ਧਰ ਲਈ।
ਪਰਾਤ ਚ ਮੈਂ ਧਰ ਕੇ ਆਪੇ ਲੈ ਜਾਊਂਗੀ।
ਹਾਂ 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 ਠੀਕ।
ਪਾਪੇ ਦੇ ਭਾਂਡੇ ਲੈ ਜੀ ਚੱਕ ਕੇ ਤੂੰ।
ਮੈਂ ਅੱਡ ਟੱਕਣ ਲੱਗ ਕੇ ਚੱਲ।
ਚਲੋ ਵੀ ਇੱਕ
ਹਟ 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 ਰੋਟੀ ਉਹ ਕਰੂੰਗੀ ਮੈਂ।
ਬਈ ਨੂੰ ਰੋਟੀ ਧਰ ਦੋ
ਮੇਰਾ ਮੂਰੇ ਧਰ
ਹਾਂ ਹਾਂ ਧਰਾਂਗੀ ਪਾ ਕੇ ਦਊਂਗੀ ਰੋਟੀ।
ਬਈ ਰੋਟੀ ਨਾ ਨਾ ਦੱਸਾਂ ਕੀ ਹੈ
ਉਰੇ ਧਰ ਦੇ ਮੈਂ ਖਾਈ ਜਾਂਦਾ ਰੋਟੀ।
ਅੱਛਾ।
ਐ ਤਾਂ ਰੋਟੀ 5 ਮਿੰਟਾਂ 'ਚ ਖਾਊ ਫਿਰ ਤਾਂ ਉਹ।
ਅੱਛਾ ਠੀਕ ਹੈ ਠੀਕ ਹੈ।
ਹਾਂ
ਲੈ ਵੇ।
ਆ ਜਾ ਮੋ
ਆਹ ਤੇ ਮੈਂ ਸੇਕੀ ਜਾਂਦੀ
ਐ ਲੈ ਪਿਓ।
ਬਈ ਰੋਟੀ ਇਹ ਖਾਈ ਜਾਂਦਾ ਅੱਧੀ ਰੋਟੀ ਖਾ ਲੈ ਹਾਂ ਸਿੱਕੀ ਨੇ ਬਈ ਰੋਟੀ ਹੋਏ ਹਿਸਾਬ ਨਾਲ ਰੱਖ ਲੈ ਵੀ ਤੂੰ ਖਾ ਕੇ ਉੱਠ ਖੜੇ ਹਾਂ
ਬਸ ਇੱਕ ਅਸੀਂ ਸੇਕੀ ਜਾਂਦੇ ਆ। ਖਾ ਲੈ ਹੁਣ
ਦੋ ਦੋ ਰੋਟੀਆਂ ਰੱਖ
ਤੂੰ
ਦਵਾ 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 ਕੇ
ਲਾ।
ਆ ਤੁਸੀਂ ਐਂ ਕਹਿ
ਕੇ।
ਅੱਧੀ ਧਰ ਲੈਣਾ ਮੈਂ।
ਦਿਓ ਕਿ ਪਾਪਾ ਇੱਕ ਹੋਰ ਇੱਕ ਹੋਰ ਖਾ ਲੈ ਇੱਕ ਹੋਰ ਖਾਏ ਕਿ ਬਸ ਭਾਈ ਪਤਾ ਹੀ ਖਾਓ
ਬਸ ਅੱਧੀ ਕੁ ਆ ਗੈਸ ਵਾਲੀ ਕਹੂੰ ਪਾਪਾ ਲੈ ਲੈ ਇੱਕ।
ਹਾਂ ਅੱਜ ਦੀਆਂ ਸੀ ਨਾ ਅੱਜ ਸੀ
ਚੱਲ।
ਹਾਂ
ਅੱਜ ਲਾਸਟ
ਤੇ ਬਸ
ਦੇਖ ਲੈ ਪਾਪਾ।
ਦਿਨ ਸੀ ਤੀਆਂ ਦਾ।
ਅੱਜ ਹਾਂ
ਨਹੀਂ ਦੇਖ ਲੈ ਪਾਪਾ।
ਚਲ ਇੱਕ ਦੋ ਤਿੰਨ
ਬਹੂ ਅੱਛਾ।
ਨਹੀਂ ਦਵਾ ਦਾ ਬਰਾੜ ਦੇ।
ਉਹ ਨਹੀਂ ਆਟਾ ਐਤਕੀ ਵਧੀਆ ਵੀ ਹੈ ਹਨਾ ਫੁੱਲਵੀਂ ਰੋਟੀ ਆਉਂਦੀ ਹੈ।
ਹਾਂ।
ਹਾਂ।
ਨਹੀਂ ਪਾਪੇ ਨੂੰ ਹੋਰ ਪੁੱਛ ਲੈ ਰੋਟੀ।
ਨਾ ਨਾ ਬਸ ਭਾਈ ਰੋਟੀ ਦਾ ਬਸ।
ਅੱਛਾ।
ਦੁਬਾਰਾ ਲੈਣੇ ਆਪਾਂ ਬੜੀ ਦੂਰ ਜਿਹਾ ਆ ਗਿਆ ਨਾ ਕੰਮ
ਖਾਈ ਚੱਲ ਖਾਈ ਚੱਲ।
ਚੱਲ ਕੋਈ ਨੀ ਨੇੜੇ ਜਿਹੇ ਹੋ ਜਾ।
ਹੋਰ
ਉਦੋਂ ਖੜਾ ਹੋ ਜੀ ਨਾ ਜਦੋਂ ਅਸੀਂ ਪੁੱਛ- ਸ਼ਹਿਰਾਂ ਜਿਹਾ ਹੋਏ ਭਾਂਡੇ ਭੁੰਡੇ ਖੜਕਣ ਲੱਗੇ। ਚੱਕਲੇ ਚੁਕਲੇ ਵੇਲ ਅੰਦਰ ਧਰ ਲਈ ਜਦੋਂ।
ਖੜੇ ਮੜੇ ਖੜੇ
ਆਏ ਆਏ।
ਉਹ ਲੱਗੇ ਨਾ ਜੈਕ ਲੱਗੇ ਹੋਏ ਆ, ਹੌਲੀ ਹੌਲੀ ਲਿਫਟ ਦਿੰਦੇ ਆ। ਨਹੀਂ ਅੱਗ ਮਚਾ ਬੇਵਾ ਬੁਝਾਤੀ।
ਜੇ ਮੈਂ ਆਈ ਹੋ ਗਿਆ ਚੰਗਾ ਮੇਰੇ ਤੇ ਨਿਗਾਹ ਰੱਖੋ ਚੰਗਾ ਆ ਚੱਕ ਦੋਗੇ ਫੱਟੀ ਜੀ ਪਰ ਹਾਂ ਹਾਂ ਮੈਂ ਚੱਕ ਜਦੋਂ ਉਹ ਤਾਂ ਐਂਡ ਤੇ ਹੁੰਦੇ ਖੜੇ ਹੋਣਗੇ ਠੀਕ ਆ ਉਦੋਂ ਮੈਂ ਉਦੋਂ ਮੇਰੇ ਲੱਤਾਂ ਵਾਲੀ ਦੁਖੀ ਜਾਂਦੇ ਨੇ। ਹੋਰ।
ਫਿਰ ਤੁਸੀਂ ਕਿਉਂ ਕਰ ਰਹੇ ਹੋ ਉਹਨਾਂ ਨੂੰ ਦੇ ਕਿਸੇ ਨੂੰ ਕਿ ਹੈ ਨਹੀਂ ਕੋਈ ਕੈਮਰਾਮੈਨ।
ਹੈ ਨਹੀਂ ਕੋਈ ਕੈਮਰਾਮੈਨ ਚਲੋ।
ਚੱਲ।
1 2 3
ਹੈ ਨਹੀਂ ਕੁੜੇ।
ਹਾਂ ਪਾਪਾ।
ਲਿਆ ਨੀ।
ਐਤਕੀਂ ਨਾ ਉੱਥੇ ਤੀਆਂ ਤੇ ਗਾਹ ਜਾ ਪਾਈ ਰੱਖਿਆ ਉਹਨਾਂ ਨੇ।
ਤੂੰ ਛੱਡ ਤੀਆਂ ਦੀ ਗੱਲ ਤੂੰ ਰੋਟੀ ਖਾ ਲਾ ਵਾ ਠੰਡੀ ਹੋ ਜੂਗੀ
ਦੁਬਾਰੇ ਲੈ ਆਏ ਕਿਵੇਂ ਗੱਲ ਤੂੰ ਕਰ ਦਿੱਤੀ ਜਾਂਦੀ ਕਰੂਗਾ
ਰੋਟੀ ਤਾਂ ਮੈਂ ਖਾ ਮੈਂ ਤਾਂ ਹੁਣ ਗੱਲ ਚੱਕਣੀ ਸੀ
ਨਾਲੇ ਕਹਿਣਾ ਉਹਦੇ ਨਾਲ ਕਰਨੀ ਨਹੀਂ ਮਾੜੀ ਮੋਟੀ
ਉਹ
ਓਏ ਐ ਤਾਂ ਹੁਣ ਮੈਂ ਵੀ
ਲੰਮ ਸਾਰੀ ਕਰਨੀ ਆ।
ਆਇਆ ਤਾਂ ਮਾੜੀ ਮੋਟੀ ਡਿਸਕਸ ਕਰਨੀ ਆ ਬਾਈ ਤੁਸੀਂ
ਕਹੂੰਗਾ ਮੈਂ ਤਾਂ ਗੱਲ ਚ ਐ ਤਾਂ ਹੁਣ ਮੈਂ ਵੀ ਕਹੂੰਗਾ।
ਹੋਰ
ਤੁਸੀਂ ਦੂਜੀਆਂ ਗੱਲਾਂ ਬਾਅਦ ਚ ਕਰਨੀ ਹੁੰਦੀਆਂ ਨੇ
ਤੁਸੀਂ ਤਾਂ ਬਾਅਦ ਚੋਂ ਕਰਨੀ ਹੁੰਦੀ
ਉਹ ਬਾਅਦ 'ਚ ਜਿਹੜੀਆਂ ਆਪਣੀਆਂ
ਤੇ ਦਾਲ ਸਵਾਦ ਬਣੀ
ਹਾਂ ਹਾਂ ਉਹ ਮੁੜ ਲੜਾਈ ਤਾਂ ਹਾਂ ਪਾਪਾ ਕਾ
ਸੀਕਰੇਟ ਨੇ ਉਹ ਬਾਅਦ ਬਾਅਦ ਚ ਕਰ ਇਹਦੇ ਨਾਲ ਦੂਜੀਆਂ ਕਰਨੀ
ਠੀਕ ਹੈ ਠੀਕ ਹੈ ਠੀਕ ਹੈ ਜਦ ਅੱਗ ਬੁੱਝੂਗੀ।
ਹੋਰ ਕਿੱਥੇ ਤੂੰ ਐਂ ਕਹਿੰਦੀ ਕਿ ਪਾਪਾ ਕਿੱਥੇ ਆ ਕੱਲ ਨੂੰ ਫੇਰ ਲੱਗ ਜਾਂਦੀਆਂ ਕਿੰਨਾ ਚਾਅ ਸੀ ਉਹੀ ਦੋ ਦਿਨ ਐਂ ਐਂ ਕਰੋ।
ਹਾਂ ਆਪਾਂ ਤੇਰੇ ਹੀ ਵੜਿਆਗਾ।
ਮੇਰੇ ਵੀ ਆਉਂਦੀ
ਤੂੰ ਹੀ ਬੰਦ ਕਰਾਈ ਹੈ
ਦੇਖੀ ਚਲ
ਚੱਲ ਚੱਲ
ਇੱਕ ਦੋ ਤਿੰਨ।
ਹਾਈ ਨਹੀਂ ਅੱਗ ਮਚਾ ਲਾ।
ਨੀ ਮੱਚੀ ਤਾਂ ਜਾਂਦੀ ਆ।
ਹਾਏ ਹਾਏ।
ਹੈ ਨਹੀਂ ਕੁੜੇ।
ਹਾਂ ਪਾਪਾ।
ਐਤਕੀਂ ਤਾਂ ਤੀਆਂ ਦਾ ਗਾਹ ਜਾ ਪਾਤਾ।
ਪਾਪਾ ਉਹਨਾਂ ਨੇ ਪਾਤਾ ਤੈਨੂੰ ਪਤਾ ਹੀ ਆ ਹੁਣ।
ਉਹ ਕੀ ਆ ਉਹਦਾ ਨਾਮ ਮੈਂਬਰ ਜਾ ਕਾਲਾ। ਉਹ ਤਾਂ ਬਾਹਲਾ ਕਲੇਸੀ ਹੈਗਾ ਮਾਂ ਦਾ ਸ਼ੇਰ ਨਾ ਹਟਿਆ ਹੀ ਨਹੀਂ ਉੱਥੇ।
ਬਸ ਨਹੀਂ ਮਾਸਟਰ ਤੇ ਐ ਜਾਵੇ ਚੜ ਚੜ ਕੇ ਹਮ।
ਹਾਂ ਲੈ ਉਹਦੇ ਨਹੀਂ ਆਡੇ ਲਾਈ ਗਿਆ।
ਉਹ ਭਾਈ ਉਹਨੇ ਤਾਂ ਸਾਰਾ ਮਾਹੌਲ ਖਰਾਬ ਕਰੀ ਰੱਖਿਆ ਉੱਥੇ ਉਹ
ਹਾਂ
ਹੋਰ ਪਾਪਾ ਕਿਤੇ ਤਿੰਨ ਦਿਨ ਲੱਗਣੀਆਂ ਸੀ
ਤਾਂ ਮੈਂ ਦੇਖ ਲਿਆ ਉਹ ਤਾਂ ਹੈ ਨਹੀਂ ਇੱਧਰ ਉੱਧਰ ਬੁਲਾਉਣ ਵਾਲਾ ਕਿਤੇ। ਕਲੇਸ਼ ਦਾ ਘਰ ਹੀ ਆ ਇਹ ਤੇ ਮੱਗਰ ਤਾਂ ਕਿਤੇ ਇਕੱਠੇ ਹੋਣ ਨਾ
ਹਮ। ਹਮ।
ਨਹੀਂ ਇਹੋ ਜਿਹੀ ਰਹਿੰਦੀ ਖੁੰਦੀ ਆ ਭਾਬੀ ਹੋ ਗਈ।
ਇਹ ਤਾਂ ਗੁੱਜਾ ਰਹਿੰਦਾ ਨਹੀਂ।
ਨਹੀਂ ਉਹ ਤਾਂ ਚੱਲ ਛੱਡ ਉਹਨਾਂ ਦੀ ਗੱਲ ਨਹੀਂ ਕਿੰਨਾ ਨਜ਼ਾਰਾ ਹੁੰਦਾ ਜੇ ਤਿੰਨ ਦਿਨ ਜਾਂਦੀਆਂ
ਹਾਂ ਨਹੀਂ ਮੇਰੀ ਗੱਲ ਸੁਣ ਵੀ ਤੈਨੂੰ ਕੀ ਲੋੜ ਆ ਲਾ ਲਾ ਕੇ ਬੋਲੀਆਂ ਪਾਉਣ ਦੀ ਤੂੰ ਇਹੋ ਜਿਹੀ ਬੋਲੀ ਨਾ ਹੀ ਪਾ ਚੱਕਵੀਂ।
ਨਹੀਂ ਉਹ ਤਾਂ ਪੂਰੀ ਹੈ ਫਿਰ
ਹਾਂ ਉਹ ਭਰਜਾਈ ਗਾਂ ਉਹਨਾਂ ਨੇ ਪੰਗੇ ਲਓ
ਆ ਆ ਅਮਲੀ ਦੀ ਬਹੂ ਦੇ ਤਾਂ ਗਿੱਟੇ ਛੰਗਣ ਵਾਲੇ ਨੇ।
ਹਾਂ
ਹਾਂ।
ਟਿਕੂ ਹੀ ਨਹੀਂ। ਮੈਂ ਬਥੇਰਾ ਕਿਹਾ ਨਾ ਮੇਰੀ ਸ਼ਰਮ ਹੀ ਨਹੀਂ ਮੰਨਦੀ ਕੋਲੇ ਖੜੇ ਦੀ।
ਹਾਂ ਇਹ ਹੈ ਨਹੀਂ ਪਾਪਾ ਰੰਨ ਕਿਸੇ ਕੰਮ ਦੀ।
ਹਾਂ।
ਤੇ ਗਾਹਾਂ ਉਹ ਦੇਖ ਕੋੜ ਦੁੰਨੇ ਵਾਲੀਆਂ। ਲੈ ਘੱਗਰਾ ਭੈਣੇ ਛੂ ਛੂ ਕਰੇ ਸਾਰੇ ਵੀ ਤੂੰ ਸ਼ਰਮ ਤਾਂ ਮੰਨ ਲਓ ਐ ਜਮਾਂ ਨਾ ਕੋਈ ਨਾ ਨਾ ਦੇਖਣ ਨਾ ਕਰਨ।
ਨਹੀਂ ਮਾਸੜ
ਮੇਰਾ ਜੀ
ਹਾਂ ਭੈਣੇ ਮਾਸੜ ਦੇ
ਬਸ ਯਾਰ ਤੂੰ ਤਾਂ ਸਾਰੀਆਂ ਗੱਲਾਂ ਅੱਛੀ ਕਰਤੀਆਂ
ਪਹਿਲੀ ਕਾਤੋਂ
ਮੈਂ ਤਾਂ ਇਹ ਤਾਂ ਮੈਂ ਬੋਲੀ ਨਹੀਂ ਵੀ ਇਹ ਤਾਂ ਗੱਲਾਂ ਹੀ ਸਾਰੀਆਂ
ਮਾਸੜ
ਪਹਿਲੀ ਕਾਤੋਂ ਮੈਂ ਅੱਕ ਕੇ
ਕਰਤੀਆਂ ਇਹਨਾਂ ਨੇ
ਚੱਲ ਕਰਾਇਆ
ਜਾਊਂਗਾ
ਪਰ ਇਹ ਤਾਂ ਗੱਲਾਂ ਬਾਅਦ ਚ ਨੇ। ਉਹ ਗੱਲ ਉਹ ਗੱਲ ਜਿਹੜੀ
ਨਾ, ਜਦੋਂ ਤੈਨੂੰ ਪ੍ਰੋਡਿਊਸਰ ਨੇ ਕਹਿ ਤਾ ਵੀ ਤੂੰ ਦੋ ਬੁਰਕੀਆਂ ਖਾ ਕੇ ਖੜਾ ਹੋਣਾ।
ਉਹ ਮੈਂ ਖਾ ਤਾਂ ਲਵਾਂ ਮੇਰੇ ਹੱਥ 'ਚ ਨਹੀਂ ਆ
ਹਾਏ ਖਾਊਗਾ ਯਾਰ ਇਹ ਗੱਲਾਂ ਇੱਕ ਮਿੰਟ ਹਾਏ ਤਾਂ ਇੱਕ ਮਿੰਟ
ਹਲੇ ਤਾਂ ਆਪਣੇ ਆਪ ਤਾਂ ਕਰੂਗਾ
ਕਿੰਨੇ ਮਿੰਟ ਦਾ ਹੋ ਗਿਆ ਸਰ ਸੀਨ ਇੱਕ
ਹਾਏ ਹੁਣ ਹੋਇਆ ਸੀ
ਕਿੱਥੇ ਹੋਇਆਗਾ
ਮਿੰਟ ਦਾ ਹੋ ਗਿਆ ਸੀ।
ਡੇਢ ਦੋ ਮਿੰਟ ਡੇਢ ਕੁ ਮਿੰਟ ਨੂੰ ਦੇਣਾ ਮੌਕਾ
ਇਹ ਚ ਪਾ ਐਂ ਤਾਂ ਮਾੜਾ ਮਾੜਾ
ਤੀਆਂ ਦੀ ਗੱਲ ਕੋਈ ਨਹੀਂ ਚੱਕਣੀ। ਦਾਲ ਸਬਜ਼ੀ ਦੀ ਗੱਲ ਰੱਖੋ ਕਿਰਾ ਹਾਲੇ ਤੁਸੀਂ।
ਠੀਕ ਆ।
ਪਹਿਲਾਂ ਹੀ
ਤੀਆਂ ਵਾਲੀ
ਉਹ ਮੈਂ ਤਾਂ ਖਾ ਕੇ
ਕਾਲੀ ਵਿੱਚ ਵੀ ਬੋਲੀ ਜਾਂਦੀ ਆ।
ਮਾੜੀ ਮੋਟੀ ਹੀ ਕਰਾਂਗੇ ਸਰ ਤੀਆਂ ਦੀ ਗੱਲ।
ਰੋਟੀ ਜਾਣਾ ਯਾਰ
ਇਹ ਕਾਲੇ ਤੇ ਆਮਲੀ ਵਾਲੀ ਗੱਲ ਕਰੂ ਬਸ
ਹਾਂ
ਮੈਂ ਤਾਂ ਬਸ ਖਾ ਕੇ ਹਾਂ ਇੰਨੇ ਰੋਟੀ ਨਿਬੇੜ ਕੇ ਮੈਂ ਤੁਰਨਾ
ਤੇ
ਤੂੰ ਬਹੂ ਬਹੂ ਦੀ ਗੱਲ ਨਹੀਂ ਚੱਕਣੀ ਨਹੀਂ।
ਸਿੱਖਣਾ
ਬਹੂ ਬਹੂ ਦੀ ਕੁਛ ਨਹੀਂ ਕਰਨੀ ਤੇ ਇੱਕ ਨੂੰ ਐ ਕਹਿਣਾ
ਹਾਂ
ਮੈਨੂੰ ਅੱਧੀ ਰੋਟੀ ਹੋਰ ਖਾਣੀ ਆ ਮੈਂ।
ਇੱਕ ਨੂੰ ਐ ਕਿਹੋ।
ਥੋੜੀ ਜਿਹੀ ਸਬਜ਼ੀ ਹੋਰ ਪਾ ਦੇ ਥੋੜੀ ਜਿਹੀ।
ਇੱਕ ਨੂੰ ਐ ਗੱਲ ਕਿਹੋ।
ਹਾਂ।
ਵੀ ਪਾਪਾ ਜੀ ਕੱਲ ਨੂੰ ਤੀਆਂ ਲੱਗਦੇ ਆ ਇਹ ਕਹਿਣ ਦਿੰਦੀ ਸਿਮਰਨ ਤੂੰ ਬੋਲਣੀ ਦਿੱਤੇ ਕੱਲ ਨੂੰ ਹਾਂ ਵੀ ਜੇ ਕੱਲ ਨੂੰ ਤੀਆਂ ਫੇਰ ਲੱਗਦੀ ਕਿੰਨਾ ਨਜ਼ਾਰਾ ਆਉਂਦਾ।
ਹੋਰ ਮੈਂ ਤਾਂ ਤਿੰਨ ਦਿਨ ਬ- ਐਡੀ ਘੈਂਟ ਗੱਲ ਕਹਿੰਦੀ ਸੀ। ਹਾਂ।
ਇਹ ਕਹੂਗਾ ਭੈਣ ਜੀ ਕਲੇਸ਼ ਤਾਂ ਪਹਿਲਾਂ ਹੀ ਹੋ ਗਿਆ ਤੀਆਂ ਦੇ
ਲੰਬੀ
ਆਪਾਂ ਆਪਾਂ ਹੀ ਨਹੀਂ ਹਟਿਆ ਐਂ ਕਹਦੇ
ਹਾਂ ਐ ਬਸ ਉਹ ਆ
ਕੋਈ ਵਿੱਚ ਨਾ
ਆਪਾਂ ਹੀ ਤੁਸੀਂ
ਕਾਲਾ ਉਹਨੇ ਸਾਰੀਆਂ ਗੱਲਾਂ ਹੀ ਚੜ ਚੱਕਦੀਆਂ।
ਸਾਰੀਆਂ ਚੱਕਤੀਆਂ ਤੇ ਮੇਰੇ
ਉਹਦਾ ਬਾਹਰ ਤੇ ਮੂੰਹ ਹੀ
ਇਹ ਨਾ ਨਹੀਂ
ਵਾਢੇ ਲਾ ਜਿਵੇਂ ਰੱਟਾ ਮਾਰ ਰੱਖਿਆ
ਕਰੀ ਜਾਂਦਾ ਭਾਈ ਵਿੱਚ ਹੀ।
ਮਾਰ ਮਾਰ ਥਾਪੜੇ ਤੂੰ ਉਹਦਾ ਮੂੰਹ ਕਰ ਦੂੰ ਮੈਂ।
ਰਾਠੇ ਨਹੀਂ ਲਾ ਰੱਖੇ ਹੁੰਦੇ ਜਿਵੇਂ ਰੱਟੇ ਲਾਏ ਹੁੰਦੇ ਹੋਵੇ।
ਮਾਰਨੇ ਹੁਣ ਤਾਂ ਮੇਕਿੰਗ ਬੰਦ ਕਰ ਲੋ ਫੇਰ ਜਦੋਂ ਜਦੋਂ ਸੀਨ ਚੱਲ ਪਿਆ ਕਰ। ਹੋਰ ਇਹਨਾਂ ਨੂੰ ਬਾਹਲੇ ਵਿਊਆਂ ਦੀ ਰਹਿੰਦੀ ਆ।
ਇਹ ਚੀਜ਼ਾਂ ਦਿਖਾਉਣੀਆਂ ਨਹੀਂ ਗਿਆ
ਹੋਰ ਕਈ ਪਈਆਂ ਕੱਚੀਆਂ ਜਾਂਦੀਆਂ ਨੇ।
ਚੱਲ ਕੋਈ ਨਾ।
ਤੇ ਹੋਰ ਸਰ
ਚੱਲ ਚੱਲ ਸਰ
ਅੱਜ ਕਿਸੇ ਨੇ ਮੇਰੀ ਇੱਕ ਮੇਕਿੰਗ ਤੇ ਕਮੈਂਟ ਕਰਿਆ ਕਹਿੰਦਾ ਲਾ- ਲਾਲੇ ਦਾ ਸਕੂਟਰੀ
ਤੁਸੀਂ ਵੀ ਆਣਾ ਬੋਲ ਮੇਕਿੰਗ ਚੱਲੀ ਜਾਂਦੀ ਹੈ
ਪਾਪਾ ਖੜ ਕੇ ਬੋਲੀ ਮਾੜਾ ਜਿਹਾ ਖੜ ਕੇ ਬੋਲੀ ਮਾੜਾ ਜਿਹਾ।
ਮਿਲ ਗਈ ਕਹਿੰਦੇ ਮੱਗਰ ਨੂੰ ਵੀ ਸਾਈਕਲ ਦਵਾ ਦਿਓ ਕਹਿੰਦੇ।
ਹੂੰ ਹੂੰ ਖੜ ਕੇ ਬੋਲਦਾ ਨਾ ਮੈਂ ਤਾਂ
ਮੱਗਰ ਵੀ ਸਾਈਕਲ ਗੇੜਾ ਦਵਾ ਦਿਓ ਕਹਿੰਦੇ ਇੱਕ ਅੱਧਾ ਹੁਣ ਲਾਲੇ ਦਾ ਸਕੂਟਰੀ ਮਿਲ ਗਈ
ਹਾਂ ਚੱਲ ਚੱਲ ਸਰ
ਚੁੱਪ ਚੁੱਪ ਚੁੱਪ।
ਕਹਿੰਦੇ।
ਇੱਕ ਦੋ ਤਿੰਨ।
ਆਏ ਹਾਏ ਨਹੀਂ ਅੱਗ ਕੋ ਗਾਲ ਲੈ ਇਹਦੇ ਚ।
ਚੱਲੀ ਤਾਂ ਜਾਂਦੀ ਹੈ ਮੱਠੀ ਮੱਠੀ।
ਓਹੋ।
ਪਾਪਾ ਰੋਟੀ ਹੋਰ ਲਏਗਾ?
ਨਾ ਨਾ ਬਸ ਕੁੜੇ।
ਚੱਲ।
ਹੈ ਕੁੜੇ?
ਹਾਂ ਪਾਪਾ।
ਆ ਜਿਹੜੀ ਤੀਆਂ ਦਾ ਗਾਹ ਜਾ ਪਾਈ ਰੱਖਿਆ।
ਪਾਪਾ ਪੁੱਛੀ ਨਾ ਸਾਰਾ ਹੀ ਉਹ ਨਜ਼ਾਰਾ ਹੀ ਗਾਲਤਾ ਉਹਨਾਂ ਨੇ ਤਾਂ।
ਉਹ ਕੀ ਆ ਉਹਦਾ ਨਾਮ ਉਹ ਮੈਂਬਰ ਕਾਲਾ।
ਹਾਂ।
ਉਹ ਤਾਂ ਪਤੰਦਰ ਕਲੇਸ਼ ਦਾ ਘਰ ਹੀ ਆ।
ਨੀ ਕਿਵੇਂ ਆਡੇ ਲੈਂਦਾ ਸੀ ਮਾਸੜ ਨਾਲ।
ਹਾਂ ਭੈਣੇ ਉਹ ਤਾਂ ਮਾਸੜ ਬੰਨੀ ਵੱਧ ਵੱਧ ਜਾਵੇ।
ਦੱਸ
ਉਹ ਹਟੇ ਹੀ ਨਹੀਂ ਹਟੇ ਹੀ ਨਹੀਂ। ਲਾਏ ਤਾਂ ਮੈਂ ਤਾਂ ਇੱਕ ਗੱਲ ਦੇਖ ਲਈ ਇਹ ਤਾਂ ਬਾਹਰ ਅੰਦਰ ਬੁਲਾਉਣ ਵਾਲਾ ਹੀ ਨਹੀਂ ਹੈਗਾ।
ਹੋਰ ਕੀ ਨਾ
ਹੋਰ ਪਾਪਾ ਜਿਵੇਂ ਕੋਈ ਬੱਟ ਦਾ ਰੌਲਾ ਹੁੰਦਾ।
ਇਹ ਤੇ ਮੱਗਰ ਤਾਂ ਇਕੱਠੇ ਨਾ ਹੋਣ ਕਿਤੇ।
ਹਾਂ।
ਇਹ ਤਾਂ ਊਈਂ ਇੱਕ ਦੂਜੇ ਨੂੰ ਮਾਰਨ ਤੱਕ ਜਾਂਦੇ ਨੇ।
ਵੀ ਚਲੋ ਉਹ ਤਾਂ ਸਿਆਣਾ ਵਿਆਣਾ ਵੀ ਤੂੰ ਤਾਂ ਸ਼ਰਮ ਮੰਨ ਲਾ ਮਾੜੀ ਮੋਟੀ।
ਉਹ ਸਾਡੀ ਨਹੀਂ ਸ਼ਰਮ ਮੰਨੀ ਉਹ ਆਂਦੇ ਨੇ ਅਸੀਂ ਬਥੇਰਾ ਹਟਾਇਆ।
ਹਾਂ ਲੈ।
ਮੜੀ ਮੜੀ ਗੱਲ ਤੇ ਆ ਜਾ ਕਰੇ ਵਿਚਾਲੇ ਕਲੇਸ਼ ਪਾਉਣ ਨੂੰ।
ਕਿਹੜੇ ਕੰਜਰ ਨੇ ਉਹਨੂੰ ਮੈਂਬਰੀ ਦੇਤੀ?
ਉਹ ਇਹ ਤਾਂ
ਹਾਂ ਅਹੇ ਜੇ ਕੋੜ ਦੁਨੇ ਦੇ ਲੋਕ ਨੇ ਲਿਆਉਣ
ਹਾਂ
ਇਹ ਲੋਕ ਤਾਂ ਨਾ ਖਾਣ ਪੀਣ ਵਾਲੇ ਖਾਣ ਦੇ ਕੁੱਤੇ ਨੇ।
ਮੈਂਬਰੀ ਦੇਤੀ ਹਾਂ।
ਹਾਂ।
ਪੀ ਪੀ ਕੇ ਦਾਰੂਆਂ ਮੱਘਰ ਕੋਲੋਂ ਵੋਟਾਂ ਉੱਧਰ ਪਾ ਗਏ
ਹਾਂ।
ਕਿਤੇ ਪਾਪਾ ਦੇਖ ਲੈ ਹਨਾ ਤਿੰਨ ਦਿਨ ਜਾਂਦੀਆਂ ਸਾਰੀਆਂ ਹਾਸਦੀਆਂ ਖੇਡਦੀਆਂ।
ਹਾਂ ਭੈਣੇ
ਉਹ ਭਾਈ ਤੁਸੀਂ ਸ਼ੁਕਰ ਮਨਾਓ ਵੀ ਦੋ ਦਿਨ ਤੁਹਾਡੇ ਲਾਗੇ ਵਧੀਆ। ਉਹ ਹਟੇ ਨੇ ਇੱਕ ਆ ਇਹਦੇ ਅਮਲੀ ਦੇ ਬਹੂ ਦੇ ਗਿੱਟੇ ਕੁੱਟਣ ਵਾਲੇ ਨੇ।
ਹਮ। ਉਹ ਤਾਂ ਬਾਹਲੀ ਉਹ ਆ ਉਹ ਤਾਂ ਪੁੱਛ ਹੀ ਨਾ ਦੇਖਿਆ ਨੀ ਅੱਜ ਕਿਵੇਂ ਕਰਦੀ ਸੀਗੀ?
ਹਾਂ
ਮੈਂ ਬਥੇਰੀ ਰੋਕੀ
ਹੂੰ
ਹੂੰ
ਰੁਕਦੀ ਹੀ ਨਹੀਂ ਮੇਰੇ ਕਿਸੇ ਦਾ।
ਤੇ ਪਾਪਾ ਮੇਰੀ ਗੱਲ ਸੁਣ ਲਓ ਰਹਿੰਦੇ ਖੋਏ ਤੂੰ ਆਮਲੀ ਨਾਲ ਸਹੇੜ ਕੇ ਉੱਥੇ ਲੈ ਗਿਆ।
ਹਾਂ
ਹਾਂ ਉਹ ਕਹਿੰਦੇ ਅਸੀਂ ਪੀਂਘਾਂ ਝੂਟਣੀਆਂ ਤੀਵੀਆਂ ਦੇ ਪੜਤੀਵੇਂ ਉਹ ਬਣ ਗਏ ਗਾਹਾਂ।
ਉਹ ਤੁਹਾਡੇ ਸਾਹਮਣੇ ਮੈਂ ਹੁਣ ਕਿੰਨੇ ਦਾ ਉਹਦੇ ਮਾਰ ਮਾਰ ਸੱਤਰ ਲਾਲ ਕਰਤੇ ਹੁਣ ਹੋਰ ਮੈਂ ਕੀ ਕਰਦਾ?
ਹਾਂ। ਵਧੀਆ ਕੀਤਾ ਛਿੱਲ ਲਾਤੀ। ਨਹੀਂ ਵਿੱਚ ਹੀ ਵੱਜੀ ਜਾਂਦੇ ਉਹ ਤਾਂ ਉੱਥੇ।
ਹਾਂ
ਚੱਲ ਮੈਂ ਤਾਂ ਜਾਣਾ ਹੁਣ।
ਪਾਣੀ ਪੀ ਲਿਆ?
ਉੱਧਰ ਜਾ ਕੇ ਪੀ ਲੂ ਮੈਂ ਤਾਂ।
ਚੱਲ ਠੀਕ ਆ।
ਟਾਈਮ ਨਾਲ ਆਇਓ ਹੁਣ। ਖਾ ਕੇ
ਨਹੀਂ ਲਾਉਂਦੀਆਂ ਬਸ
ਬਸ ਰੋਟੀ ਤਾਂ ਪੱਕ ਗਈ।
ਰੋਟੀ ਛੇਤੀ ਆ ਜਾਓ।
ਹਮ,
ਨਹੀਂ ਤੜਕੇ ਲੱਕੜ ਕੰਮ ਆ
ਉੱਪਰੇ।
ਹੋਰ ਨਹੀਂ ਬਾਕੀ
ਜਾਂਦਾ। ਗਾ। ਤੇ ਮੇਰੀ ਗੱਲ ਸੁਣ ਲੈ ਲੈ।
ਹਾਂ।
ਲੈ ਮੇਰੇ ਭਾਬੀ ਦੀ ਗੱਲ ਸੁਣ ਲੈ ਇਹਦੀ। ਵੀ ਤੈਨੂੰ ਕੀ ਲੋੜ ਆ ਉਹ ਤੇ ਲਾ ਲਾ ਕੇ ਬੋਲੀਆਂ ਪਾਉਣ ਦੀ?
ਹਾਂ। ਨਹੀਂ ਉਹ ਤਾਂ ਫਿਰ ਆਡੇ ਲੈਂਦੀ ਆ। ਪਿਛਲੀ ਵਾਰ ਨਹੀਂ ਦੇਖਿਆ ਸੀ ਤੂੰ?
ਹਾਂ ਹਾਂ ਪਿਛਲੀ ਵਾਰ ਜੁੰਡੋ ਜੁੰਡੀਆਂ ਇਹ ਬੰਦਾ ਇੱਕ ਵਾਰ ਕਹੇ ਤਾਂ ਸਮਝ ਜਾਂਦਾ। ਇਹ ਐਡੀ ਰੰਨਾ ਜਮਾ ਨਹੀਂ ਸਮਝਦੀ।
ਨਾ ਨਹੀਂ ਉਹੀ ਬੋਲੀ ਫੇਰ ਪਾਤੀ ਉਹਦੇ ਵਾਲੀ
ਹਾਂ ਭੈਣੇ ਇਹੋ ਜਿਹੀਆਂ ਕੋੜ ਦੁਨੀਆਂ ਵਾਲੀਆਂ ਤੀਵੀਆਂ ਨੀ ਲੂਸ਼ੂ ਲੂਸ਼ੂ ਕਰਦੀਆਂ ਫਿਰਨ ਭੈਣੇ।
ਨਹੀਂ ਘੱਗਰੇ ਵਾਲੀ ਦੀ ਸੁਣੀ
ਹਾਂ ਉਹ ਗੁਲਾਬੀ ਘੱਗਰੇ ਵਾਲੀ ਦੇਖੀ ਸੀ? ਮੇਰੇ ਪਿਓ ਦੀ ਰੰਨ ਖਲਪਾੜ ਜੀ ਝੋਲ ਬਣਾਤਾ ਭੈਣੇ ਘੱਗਰੇ ਦਾ।
ਹਾਂ। ਤੇ ਮਾਸੜ ਕਿਵੇਂ ਦੇਖਦਾ ਸੀ
ਹੋਰ ਭੈਣੇ ਨਾਲ ਤਾਂ ਪੈਸੇ ਬਾਰੇ ਮੈਨੂੰ ਤਾਂ ਇੰਨੀ ਸ਼ਰਮ ਆਵੇ ਭੈਣੇ ਵੀ ਆਪਣਾ ਰਿਸ਼ਤੇਦਾਰ ਕੀ ਆਖਣਗੇ? ਲਿਟ ਲਿਟ ਦੇਖੇ ਜਿਵੇਂ ਤੀਵੀਆਂ ਨਹੀਂ ਦੇਖੀਆਂ ਹੁੰਦੀਆਂ।
ਹਾਂ। ਨੀ ਭੈਣੇ ਪੁੱਛੀ ਨਾ ਉਹਨੇ ਤਾਂ ਕਦੇ ਮੇਰੇ ਮੋਢੇ ਨਾ ਖਵੇ ਕਦੇ ਇੱਧਰ ਜਿਹੜੀ ਉਹ ਖੜੀ ਸੀਗੀ ਇਹਨਾਂ ਦੇ ਕੋਟ ਦੋਨੇ ਵਾਲਿਆਂ ਦੀ ਨੀ ਉਹ
ਹਾਂ। ਸਹੀ ਗੱਲ ਆ। ਉਹ ਉਹ ਦੇਖੀ ਸੀ ਨੀ ਲਾਲੀ?
ਕਿਹੜੀ?
ਨੀ ਜਿਹੜੀ ਕਹਿੰਦੀ ਲਾਲੇ ਦੇ ਘਰ ਵਾਲੀ ਆਈ ਸੀਗੀ ਪੁਸ਼ਪਾ ਪੁਸ਼ਪਾ ਆਂਦੇ ਸੀ ਜਿਹਨੂੰ।
ਨੀ ਸਾੜੀ ਵਾਲੀ। ਹਾਂ ਸਾੜੀ ਬੰਨੀ ਸੀ।
ਹਾਂ। ਉਹ ਮੇਰੇ ਪਿਓ ਦੀ ਅੰਨ ਪਾ ਕੇ ਬਲੌਜ ਜਿਹਾ ਭੈਣੇ ਸ਼ੂ ਸ਼ੂ ਕਰਦੀ ਫਿਰੇ ਗਿੱਧੇ ਚ ਬੰਦੇ ਆਏ ਝਾਕਣ ਭੈਣੇ।
ਹਾਂ ਨੀ ਖੁੱਲ੍ਹੇ ਵਾਲ ਛੱਡ ਰੱਖੇ।
ਹਾਂ ਕੋੜ ਦੁਨੀਆਂ ਵਾਲੀਆਂ ਤੀਵੀਆਂ ਤਾਂ ਹੈ ਨਹੀਂ ਭੈਣੇ ਕਿਸੇ ਕੰਮ ਦੀਆਂ। ਆਪਣੇ ਵਾਲੀਆਂ ਦੇਖ ਲੈ ਕਿੰਨੇ ਸੋਹਣੇ ਸਲਵਾਰ ਸੂਟ ਪਾ ਕੇ ਲੈ ਕੇ ਗਈਆਂ ਸੀ।
ਨਹੀਂ ਲੰਡਰ ਹੋਰ ਸਾਰੀਆਂ ਲੰਡਰਾਂ ਹੀ ਸੀ ਉਹ ਤਾਂ ਇਕੱਠੀਆਂ ਹੋਈਆਂ।
ਸਹੀ ਗੱਲ। ਨਹੀਂ ਮੇਰੀ ਗੱਲ ਸੁਣ ਸੱਚ।
ਹਾਂ।
ਤੇ ਨਾ ਐਤਕੀਂ ਤੇਰਾ ਤੋਤਾ ਅਮਲੀ ਆਇਆ ਤੇ ਨਾ ਉਹ ਆਇਆ ਤੂੰਬਾ ਤਾਂਬਾ।
ਕਿਹੜਾ ਨਹੀਂ ਉਹ ਨਹੀਂ ਭੈਣੇ ਉਹ ਤੈਨੂੰ ਪਤਾ ਤਾਂ ਹੈਗਾ ਭਾਬੀ ਦਾ ਸੁਭਾਅ।
ਹਾਂ। ਭਾਬੀ ਦਾ ਤਾਂ ਮੈਨੂੰ ਪਤਾ ਸੁਭਾਅ ਤੇ ਮਾੜਾ ਮੋਟਾ ਨਾ ਤੋਤੇ ਵਰਗੇ ਨੇ ਕਿ ਇਹਨਾਂ ਨੂੰ ਪਤਾ ਨਹੀਂ ਸੀ ਤੀਆਂ ਤੂਆਂ ਦਾ।
ਵੀ ਮੈਂ ਤਾਂ ਤੈਨੂੰ ਪਤਾ ਦੇਖ ਲੈ ਹੁਣ ਗਈ ਨਹੀਂ ਘਰੇ ਬਾਹਰ।
ਹਾਂ।
ਤੇ ਨਾ ਹੀ ਪਾਪਾ ਤੈਨੂੰ ਪਤਾ ਹੁਣ ਜਾਣਦਾ ਵੀ ਮੈਨੂੰ।
ਤੇ ਉਹ ਤੂੰ ਬਸ ਨਾਲ ਤੇਰੇ ਉਹਦੇ ਨਾਲ ਫਰੈਂਡਸ਼ਿਪ ਸੀ ਤਾਂ ਵਰਤ ਵੀ ਰੱਖਿਆ ਸੀ ਤੂੰ ਉਹ ਵੀ ਨਹੀਂ ਆਇਆ ਹੈਗਾ।
ਨਹੀਂ ਹੌਲੀ ਬੋਲ ਪਤਾ ਖੁੰਡੇ ਪਵਾਵੇਂਗੀ ਮੇਰੇ।
ਨਹੀਂ ਪਾਇਆ ਗਿਆ ਉਹਨੂੰ ਕੀ ਸੁਣਦਾ ਬੋਲੇ ਕੁੱਕੜ ਨੂੰ।
ਹੂੰ ਪਤਾ ਹੀ ਆ ਬੋਲੇ ਕੁੱਕੜ ਤੂੰ ਹੀ ਉਂਗਲਾਂ ਲਾਉਣੀ ਆ ਬਾਅਦ ਚ
ਚੱਲ ਚੰਗਾ ਬਿਸਤਰੇ 'ਚ ਪੈ ਕੇ ਗੱਲਾਂ ਕਰਾਂਗੀਆਂ ਚੱਕ ਲਾ। ਹਾਂ। ਮੈਂ ਤਾਂ ਭੁੱਖ ਨਹੀਂ ਹੈਗੀ ਮੈਂ ਤਾਂ ਖਾਣੀ ਨਹੀਂ ਭੈਣੇ ਰੋਟੀ ਤੂੰ ਖਾ ਲਈ ਜੇ ਖਾਣੀ ਹੋਈ ਚਲੋ ਭਾਂਡੇ ਤਾਂ ਮੈਂ ਚੱਕਦਾ ਨਹੀਂ ਨਹੀਂ ਆ ਫੜਾਈ ਮੈਂ ਦਾਲ ਵਾਲੀ ਬਾਟੀ। ਰਸੋਈ 'ਚ ਰੱਖਿਆ ਵਾ। ਚਲੋ ਆ ਜਾ ਕਿਤੇ ਇੱਥੇ ਨਾ ਬੈਠੀ ਆ।
ਬੇਵਾ ਤੂੰਬੇ ਦੀ ਤੂੰਬੇ ਨੂੰ ਫੜ ਲਾ।
ਭੈਣ ਦਾ ਫੋਨ ਦੇ ਵਿੱਚ ਪਤਾ ਨਹੀਂ ਆ ਗਿਆ ਕਿ ਗੱਲ ਗਈ ਭੈਣ ਮੈਨੂੰ ਅੱਜ ਕਹਿ
ਹਾਂ ਕੈਮਰਾ ਦਾ ਹਿੱਲ ਗਿਆ ਸੀ ਭੈਣ ਦੇ ਯਾਰ ਦਾ। ਕੈਮਰਾ ਹਿੱਲ ਗਿਆ ਇੱਕ ਫਿਰ ਕਾਲੋ ਤੂੰ ਫਿਰ ਕਹਿੰਦੀ ਵੀ ਤੇਰਾ ਤੂੰਬਾ ਨਹੀਂ ਆਇਆ ਨਹੀਂ ਤੇਰਾ ਫਲਾਨਾ ਨਹੀਂ ਆਇਆ।
ਕਿਹਾ ਤਾਂ ਹੈਗਾ ਵੀ
ਤੂੰਬੇ ਦੀ ਤਾਂ ਗੱਲ ਕਰਨੀ ਸੀ ਫਿਰ ਤੂੰਬੇ ਦੇ ਬਾਰੇ ਤਾਂ ਮੈਂ ਬੋਲਣਾ ਨਹੀਂ ਤੂੰਬਾ ਤਾਂ ਮੇਰੇ ਉਹ
ਆਦਾ
ਚੱਲ
ਸੀਗਾ
ਮੱਗਰ ਵਾਲੀ ਗੱਲ ਮਾਰ ਕੇ ਨਹੀਂ ਗਈ
ਕਿਹੜੀ ਮੱਗਰ ਵਾਲੀ?
ਆ ਬਾਹਰ
ਬੋਲੀ ਕਹੇ ਜੀ ਪਾਈ ਸੀ ਉਹ ਚੀਜ਼
ਦੇਖੀ ਗੁਰਵੀਰ।
ਉਹੀ ਤਾਂ ਮੈਨੂੰ ਕਹਿੰਦੀ ਸੀ ਇਹਨੇ ਉਹ ਗੱਲ ਚੱਕਣੀ ਭੁੱਲ ਗਈ ਉਹਦੇ
ਹਾਂ ਕੱਲੀ ਉਹ ਰਹਿ ਗਈ ਸਰ ਹਾਂ ਉਹ ਤਾਂ ਅਸੀਂ ਚੱਕ ਲਈ ਸੀ ਮੱਗਰ ਲੇਟ ਲੇਟ ਆਇਆ ਕਰਦਾ ਸੀ ਵਾਹ ਕਰਦਾ ਸੀ ਉਹ ਰਹਿ ਗਈ ਜਿਹੜੀ ਬੋਲੀ ਵਾਲੀ ਸੀ
ਆ ਅਸਲੀ ਗੱਲ।
ਉਹੀ ਰਹਿ ਗਈ ਸੀ ਕੱਲੀ ਬੋਲੀ ਰਹਿ ਗਈ ਸੀ
ਆਏ ਉਹ ਯਾਦ ਨਹੀਂ ਆਈ ਸਾਡੇ।
ਬਈ ਉਹ ਕਰਦੀ ਹੁਣ ਜਦੋਂ ਪਾਵਾਂਗੇ ਨਾ ਅਸੀਂ ਉਦੋਂ ਦਿਖਾ ਦੀ
ਉਹ ਰਹਿ ਗਈ ਹਜੇ ਹੋਰ ਪਾਉਂਗੇ ਵੀ ਮਾੜਾ ਜਿਹਾ ਅੱਗੇ ਜੇ ਫਿਰ ਮੇਰਾ ਭਾਈ।
ਹਾਂ।